ਆਪਾਂ ਨੂੰ ਦਿੱਤਾ ਗਿਆ ਬੀਜ ਬੀਜਣ ਵਾਲਾ। ਵਚਨ ਆਪਾਂ ਸੁਣਨੇ ਆ, ਪਰ ਵਚਨ ਉੱਤੇ ਚੱਲਦੇ ਨਹੀਂ ਆ। ਹਾਲੇਲੂਇਆ। ਤੇ ਅੱਜ ਪਰਮੇਸ਼ਰ ਆਪਾਂ ਨੂੰ ਸਮਝਾਵੇਗਾ। ਹਾਲੇਲੂਇਆ। ਬਹੁਤ ਸਾਰੇ ਲੋਕ ਹੈਗੇ ਆ, ਹਾਲੇਲੂਇਆ, ਵਚਨ ਲੈਂਦੇ ਆ। ਉਹਨਾਂ ਨੂੰ ਦਿੱਤਾ ਸੀ ਸਬਤ ਦਾ ਵਚਨ, ਬਈ 6 ਦਿਨ ਕੰਮ ਕਰੋ, ਸੱਤਵਾਂ ਦਿਨ ਪਰਮੇਸ਼ਰ ਤੁਸੀਂ ਦੇਣਾ ਹੀ ਆ ਹਾਲ ਹਾਲ ਵਿੱਚ। ਪਰ ਲੋਕ ਕੀ, ਹਾਲੇਲੂਇਆ, ਧਨ ਦਾ ਜਦੋਂ ਲੋਭ ਆ ਜਾਂਦਾ ਹੈ, ਹਾਲੇਲੂਇਆ, ਜਦੋਂ ਪੈਸਾ ਵਿੱਚ ਆ ਜਾਂਦਾ ਤੇ ਪਰਮੇਸ਼ਰ ਦੂਰ ਹੋ ਜਾਂਦਾ ਹੈ। ਹਾਲੇਲੂਇਆ। ਜਦੋਂ ਪੈਸਾ ਆ ਗਿਆ ਸੰਸਾਰ ਦੀ, ਵੇਖੋ ਪਰਮੇਸ਼ਰ ਨੇ ਕੀ ਕਿਹਾ, ਸੰਸਾਰ ਦੀ ਮਿੱਤਰਤਾ ਪਰਮੇਸ਼ਰ ਨਾਲ ਵੈਰ ਹੈ। ਤੇ ਅੱਜ ਆਪਣੇ ਲੋਕ ਪਰਮੇਸ਼ਰ ਨੂੰ ਭਾਵੇਂ ਛੁੱਟ ਜਾਵੇ, ਪਰ ਪੈਸਾ ਨਹੀਂ ਜਾਣਾ ਚਾਹੀਦਾ। ਹਾਲੇਲੂਇਆ। ਜਦੋਂ ਦੇਖੋ ਪ੍ਰਭੂ ਯਿਸੂ ਮਸੀਹ ਨੇ 40 ਵਰਤ ਰੱਖੇ ਸੀ, 40 ਵਰਤਾਂ ਦੇ ਵਿੱਚ ਕੀ ਆ ਗਿਆ ਸੀ? ਸ਼ੈਤਾਨ। ਤੇ ਸ਼ੈਤਾਨ ਉਹਨੂੰ ਕੀ ਕਹਿੰਦਾ? ਪ੍ਰਭੂ ਯਿਸੂ ਮਸੀਹ ਨੂੰ ਕਹਿੰਦਾ, ਪੱਥਰ ਨੂੰ ਕਹਿ ਰੋਟੀਆਂ ਬਣ ਜਾਣ। ਤੇ ਪਰਮੇਸ਼ਰ ਕੀ ਕਹਿੰਦਾ ਪਿਆ? ਇਨਸਾਨ ਰੋਟੀ ਨਾਲ ਨਹੀਂ, ਪਰਮੇਸ਼ਰ ਦੇ ਵਚਨ ਨਾਲ ਜਿੰਦਾ ਰਹੇਗਾ। ਅੱਜ ਦੇਖੋ, ਰੋਟੀ ਦੇ ਪਿੱਛੇ, ਪੈਸੇ ਦੇ ਪਿੱਛੇ ਉਹ ਅੱਜ ਵਚਨ ਨੂੰ ਮਿਸ ਕਰ ਰਹੇ ਨੇ, ਬੰਦਗੀ ਮਿਸ ਕਰ ਰਹੇ ਨੇ। ਇਹ ਕੀ ਸ਼ੈਤਾਨ ਨਹੀਂ ਆ ਗਿਆ ਉਹਨਾਂ 'ਚ? ਸ਼ੈਤਾਨ ਭਰਮਾ ਰਿਹਾ ਉਹਨਾਂ ਨੂੰ। ਹਾਲੇਲੂਇਆ। ਦੇਖੋ, ਪੈਸੇ ਪਿੱਛੇ, ਰੋਟੀ ਪਿੱਛੇ, ਆਪਣੇ ਪੇਟ ਪਿੱਛੇ ਵਚਨ ਨੂੰ ਮਿਸ ਕਰਤਾ। ਇਹ ਕੀ ਹੈ? ਸ਼ੈਤਾਨ ਆ ਚੁੱਕਾ ਹੈ। ਹਾਲੇਲੂਇਆ। ਭਰਮਾਣ ਵਾਸਤੇ ਉਹਨਾਂ ਨੂੰ। ਤੇ ਅੱਗੇ ਪ੍ਰਭੂ ਯਿਸੂ ਮਸੀਹ, ਅੱਗੇ ਆਪਾਂ ਪੜ੍ਹਨੇ ਆ ਮੱਤੀ 4 ਵਿੱਚ, ਤੇ ਸ਼ੈਤਾਨ ਨੇ ਅੱਗੇ ਜਾ ਕੇ ਉਹਨੂੰ ਇੱਕ ਵੱਡੇ ਕਿੰਗਰੇ ਤੇ ਲੈ ਕੇ ਖੜਾ ਕਰ ਦਿੱਤਾ। ਹਾਲੇਲੂਇਆ। ਪਹਾੜ ਉੱਤੇ। ਤੇ ਉੱਥੇ ਕੀ ਕਹਿੰਦਾ ਹੈ? ਆਪਣੇ ਆਪ ਨੂੰ ਥੱਲੇ ਸੁੱਟ ਲੈ, ਤੈਨੂੰ ਸਵਰਗਦੂਤ ਚੁੱਕ ਲੈਣਗੇ। ਹਾਲੇਲੂਇਆ। ਦੇਖੋ, ਸ਼ੈਤਾਨ ਵਚਨ ਚੱਕ ਕੇ ਭਰਮਾਣ ਦੀ ਕੋਸ਼ਿਸ਼ ਕਰਦਾ ਹੈ। ਹਾਲੇਲੂਇਆ। ਉਸ ਵੇਲੇ ਆਪਾਂ ਅੱਗੇ ਇੱਕ ਹੋਰ ਪੜ੍ਹਨੇ ਆ, ਉੱਥੇ ਵੀ ਅਗਾਂਹ ਦਿੱਤਾ ਹੈ ਤੇ ਅੱਗੇ ਲੈ ਜਾਂਦਾ ਹੈ। ਹਾਲੇਲੂਇਆ। ਅੱਗੇ ਪਹਾੜ ਤੇ ਲੈ ਜਾਂਦਾ ਹੈ, ਉਹਨੂੰ ਦਿਖਾਉਂਦਾ ਸਾਰਾ ਕੁਝ, ਧਰਤੀ ਸਾਰੀ, ਐਸ਼ੋ ਪ੍ਰਸਤੀ, ਪੈਸਾ, ਧਨ, ਦੌਲਤ, ਹਾਲੇਲੂਇਆ, ਸਭ ਕੁਝ ਦਿਖਾਉਂਦਾ ਹੈ। ਇੱਕੋ ਕਹਿੰਦਾ, ਮੈਨੂੰ ਮੱਥਾ ਟੇਕ। ਹਾਲੇਲੂਇਆ। ਅੱਜ ਲੋਕ ਮੱਥਾ ਟੇਕ ਰਹੇ ਨੇ। ਇਹ ਨਾ ਸੋਚੋ ਬਈ ਸ਼ੈਤਾਨ ਨੂੰ ਆਪਾਂ ਮੱਥਾ ਨਹੀਂ ਟੇਕ ਰਹੇ ਹਾਂ। ਜਦੋਂ ਆਪਾਂ ਬੰਦਗੀ ਨੂੰ ਮਿਸ ਕਰਨੇ ਆ, ਵਚਨ ਨੂੰ ਮਿਸ ਕਰਨੇ ਆ, ਸ਼ੈਤਾਨ ਨੂੰ ਮੱਥਾ ਟੇਕਨੇ ਆ। ਹਾਲੇਲੂਇਆ। ਜਦੋਂ ਆਪਾਂ ਵਚਨ ਨੂੰ ਮਿਸ ਕੀਤਾ, ਉਹ ਸ਼ੈਤਾਨ ਦੁਆਰਾ ਹੋ ਗਿਆ ਨਾ, ਮੱਥਾ ਟੇਕਾ ਗਿਆ। ਆਪਾਂ ਜੇ ਆਪਣੇ ਕੰਮ ਨੂੰ ਪਹਿਲ ਦੇ ਦਿੱਤੀ, ਉਹ ਮੱਥਾ ਟੇਕਣ ਵਾਲੀ ਗੱਲ ਹੀ ਹੋ ਗਈ। ਜਿਵੇਂ ਪਰਮੇਸ਼ਰ ਨੂੰ ਸ਼ੈਤਾਨ ਨੇ, ਵੇਖੋ, ਪਰਮੇਸ਼ਰ ਐਡਾ ਵੱਡਾ ਪਰਮੇਸ਼ਰ ਸੀ ਪ੍ਰਭੂ ਯਿਸੂ ਮਸੀਹ, ਉਹਨੂੰ ਸ਼ੈਤਾਨ ਇੱਕ ਭਰਮਾਣ ਆ ਗਿਆ ਬਈ ਤੂੰ ਕੱਲਾ ਮੈਨੂੰ ਨਿਉ ਕੇ ਮੱਥਾ ਟੇਕ, ਮੈਂ ਤੈਨੂੰ ਸਾਰਾ ਕੁਝ ਦੇਵਾਂਗਾ। ਹਾਲੇਲੂਇਆ। ਅੱਜ ਸ਼ੈਤਾਨ ਆ ਜਾਂਦਾ ਹੈ ਬਈ ਅੱਜ ਬੰਦਗੀ ਤੇ ਨਾ ਜਾ। ਹਾਲੇਲੂਇਆ। ਅੱਜ ਤੂੰ ਗਿਆ ਚਲਾ ਤੇ ਤੇਰੇ ਪੈਸੇ ਨਹੀਂ ਬਣਨੇ। ਹਾਲੇਲੂਇਆ। ਅੱਜ ਜੇ ਤੂੰ ਸਮਾਂ ਕੱਢ ਦਿੱਤਾ, ਹਾਲੇਲੂਇਆ, ਤੇ ਤੇਰਾ ਕੀ ਬਣੇਗਾ? ਸ਼ੈਤਾਨ ਬਹੁਤ ਸਾਰਾ ਭਰਮਾਦਾ ਹੈ। ਦੇਖੋ, ਆਦਮ ਤੇ ਹੱਵਾ ਨੂੰ ਆਪਾਂ ਪੜ੍ਹ ਲੈਂਦੇ ਹਾਂ।
ਆਦਮ ਤੇ ਹਵਾ ਸਨ, ਤੇ ਵੇਖੋ ਸ਼ੈਤਾਨ ਆਇਆ ਤੇ ਦੇਖੋ ਉਹਨਾਂ ਨੂੰ ਭਰਮਾ ਰਿਹਾ ਸੀ। ਪਰਮੇਸ਼ਰ ਨੇ ਰੋਕਿਆ ਸੀ ਬਈ ਇਹ ਮੇਰੀ ਆਗਿਆ ਹੈ, ਆਗਿਆ ਤੋਂ ਬਾਹਰ ਤੁਸੀਂ ਕੰਮ ਨਹੀਂ ਕਰਨਾ। ਤੇ ਸ਼ੈਤਾਨ ਨੇ ਉਹਨਾਂ ਨੂੰ ਭਰਮਾਇਆ। ਕੀ ਕਹਿੰਦਾ? ਇਹ ਫਲ ਵੇਖਣ ਨੂੰ ਬਹੁਤ ਸੋਹਣਾ ਲੱਗਦਾ ਹੈ, ਤੁਸੀਂ ਖਾਓਗੇ ਤੇ ਪਰਮੇਸ਼ਰ ਵਰਗੇ ਬਣ ਜਾਓਗੇ। ਹਾਲੇਲੂਇਆ। ਅੱਜ ਪਰਮੇਸ਼ਰ ਕਹਿ ਜਾਂਦਾ ਹੈ, ਵਚਨ ਤੁਸੀਂ ਮੰਨੋ, ਧਰਤੀ ਦੀਆਂ ਸਾਰੀਆਂ ਬਰਕਤਾਂ ਆਸ਼ੀਸ਼ਾਂ ਪਿੱਛੇ ਬਹਿ ਕੇ ਮਿਲਣਗੀਆਂ, ਪਰ ਸ਼ੈਤਾਨ ਉੱਥੇ ਵੀ ਉਹਨਾਂ ਨੂੰ ਧੋਖਾ ਦੇ ਰਿਹਾ ਹੈ। ਹਾਲੇਲੂਇਆ। ਪਰਮੇਸ਼ਰ ਇੱਕ ਦਿਨ ਮੰਗ ਰਿਹਾ ਹੈ, ਕਹਿੰਦਾ 6 ਦਿਨ ਕੰਮ ਕਰੋ, ਸੱਤਵਾਂ ਦਿਨ ਮੈਨੂੰ ਕਰੋ, ਮੈਨੂੰ ਦੇ ਦਿਓ। ਪਰ ਆਪਣੇ ਲੋਕ ਦੇ ਨਹੀਂ ਰਹੇ, ਉੱਥੇ ਮਿਸ ਕਰ ਰਹੇ ਨੇ, ਪਰਮੇਸ਼ਰ ਦੀ ਆਗਿਆ ਨੂੰ ਮਿਸ ਕਰ ਰਹੇ ਨੇ। ਫਿਰ ਕਹਿੰਦੇ ਪ੍ਰੋਬਲਮ ਆ ਗਈ। ਹਾਲੇਲੂਇਆ। ਆਹ ਜਿਹੜੇ ਪਿਛਲੇ ਹਫਤੇ ਮੇਰੇ ਕੋਲ ਆਏ ਸੀ, ਉਸ ਤੋਂ ਪਿਛਲੇ ਹਫਤੇ ਆਏ ਨੇ ਜਿਹੜੇ, ਦੇਖੋ ਮੈਂ ਉਹਨਾਂ ਬੰਦਗੀ ਮਿਸ ਕੀਤੀ ਤੇ ਉਹਦੇ ਬ੍ਰਦਰ ਦੇ ਇੱਥੇ ਰੱਤਗੜ ਨਿਕਲਿਆ, ਹਾਲੇਲੂਇਆ, ਪੱਟ ਦੇ ਕੋਲੋਂ, ਤੇ 3 ਦਿਨ ਘਰੇ ਪਿਆ ਰਿਹਾ। ਤੇ ਅੱਜ ਫਿਰ ਉਹਨੇ ਉਹੀਓ ਮਿਸ ਕੀਤਾ। ਤੇ ਅੱਜ ਮੈਂ ਨਹੀਂ ਚਾਹੁੰਦਾ ਉਹਦਾ ਨੁਕਸਾਨ ਪਰਮੇਸ਼ਰ ਕਰੇ, ਮੈਂ ਚਾਹੁੰਦਾ ਬਈ ਸੈੱਟ ਹੀ ਰਵੇ। ਹਾਲੇਲੂਇਆ। ਦੇਖੋ ਪਰਮੇਸ਼ਰ ਨਾਲੋਂ ਨਾਲ ਰਿਜ਼ਲਟ ਦਿੱਤਾ ਸੀ, ਫਿਰ ਵੀ ਉਹ ਨਹੀਂ ਸਿੱਖਿਆ। ਹਾਲੇਲੂਇਆ। ਪਰਮੇਸ਼ਰ ਕਈ ਵਾਰੀ ਦੁੱਖ ਦਿੰਦਾ ਹੈ ਬਈ ਮੇਰੇ ਵਚਨ 'ਚ ਖੜੋਤੇ ਰਹਿਣ, ਪਰ ਲੋਕ ਫਿਰ ਵੀ ਗਲਤੀਆਂ ਕਰਦੇ ਨੇ। ਹਾਲੇਲੂਇਆ। ਫਿਰ ਕਹਿੰਦੇ ਨੇ ਅਸੀਂ ਪਾਸਟਰ ਕੋਲ ਜਾਂਦੇ ਸੀ, ਵਚਨ ਨੂੰ ਸੁਣਦੇ ਸੀ, ਹਾਲੇਲੂਇਆ, ਇੱਕ ਹਫਤਾ ਨਹੀਂ ਗਿਆ ਤੇ ਸ਼ੈਤਾਨ ਨੇ ਸਾਡੇ ਤੇ ਅਟੈਕ ਕਰ ਦਿੱਤਾ। ਪਰਮੇਸ਼ਰ ਨੇ ਅਟੈਕ ਕੀਤਾ, ਸ਼ੈਤਾਨ ਨਹੀਂ ਕੀਤਾ। ਹਾਲੇਲੂਇਆ। ਕੁਝ ਦੁੱਖ ਪਰਮੇਸ਼ਰ ਵੀ ਦਿੰਦਾ ਹੈ। ਜਿਵੇਂ ਇਜ਼ਰਾਈਲੀ ਹੈਗੇ ਸੀ, ਇਜ਼ਰਾਈਲੀ ਜਦੋਂ ਪਾਪ ਕਰਦੇ ਸਨ, ਹਾਲੇਲੂਇਆ, ਜਦੋਂ ਉਹਨਾਂ ਵਛੜਾ ਬਣਾਇਆ ਸੀ, ਆਪਾਂ ਪੜ੍ਹ ਸਕਣੇ ਆ ਪੁਰਾਣੇ ਨਿਯਮ 'ਚ, ਜਦੋਂ ਉਹਨਾਂ ਵਛੜਾ ਬਣਾਇਆ ਤੇ ਪਰਮੇਸ਼ਰ ਦਾ ਕ੍ਰੋਧ ਭੜਕਿਆ ਤੇ ਉਹਨੇ ਦੇਖੋ ਕਿੰਨੇ ਇਜ਼ਰਾਈਲੀਆਂ ਨੂੰ ਖਤਮ ਕਰ ਦਿੱਤਾ। ਹਾਲੇਲੂਇਆ। ਅੱਜ ਆਪਣੇ ਲੋਕ ਵਛੜਾ ਬਣਾਇਆ ਹੋਇਆ ਹੈ, ਵਛੜਾ। ਹਾਲੇਲੂਇਆ। ਜ਼ਿਆਦਾ ਆਪਾਂ ਪੈਸੇ ਨੂੰ ਪਹਿਲ ਦੇ ਰਹੇ ਹਾਂ। ਹਾਲੇਲੂਇਆ। ਵਛੜਾ ਉਹਨਾਂ ਲਈ ਉਹ ਬਣ ਚੁੱਕਿਆ ਹੈ। ਹਾਲੇਲੂਇਆ। ਵੇਖੋ ਮੱਤੀ 24 ਚ ਪੜ੍ਹਨੇ ਆ, ਕਹਿੰਦੇ ਅੰਤ ਸਮੇਂ ਵਿੱਚ ਬਹੁਤਿਆਂ ਦੀ ਪ੍ਰੀਤ ਠੰਡੀ ਹੋ ਜਾਣੀ ਹੈ। ਹਾਲੇਲੂਇਆ। ਜਿਹੜਾ ਅੰਤ ਤੱਕ ਸਹੇਗਾ ਉਹ ਹੀ ਬਚਾਇਆ ਜਾਏਗਾ। ਅੱਜ ਆਪਾਂ ਨੂੰ ਸਹਿਣ ਦੀ ਲੋੜ ਹੈ। ਹਾਲੇਲੂਇਆ। ਜੇ ਸਹੋਗੇ ਤੇ ਚਮਕੋਗੇ। ਵੇਖੋ ਜਿੰਨੇ ਵੀ ਚੇਲੇ ਹੈਗੇ ਸੀ, ਜਿੰਨੇ ਵੀ ਚੇਲੀਆਂ ਹੈਗੀਆਂ ਸੀ, ਜਿੰਨੇ ਵੀ ਵਿਸ਼ਵਾਸੀ ਸੀ, ਉਹਨਾਂ ਚਮਕਣ ਦੇ ਪਿੱਛੇ ਉਹਨਾਂ ਨੂੰ ਦੁੱਖ ਸਹਿਣੇ ਪਏ। ਵੇਖੋ ਪ੍ਰਭੂ ਯਿਸੂ ਮਸੀਹ ਖੁਦ ਪਰਮੇਸ਼ਰ ਸੀ, ਜੇ ਉਹਦਾ ਨਾਮ ਅੱਜ ਆਪਾਂ ਉਹਦੇ ਨਾਮ 'ਚ ਇੰਨੀ ਪਾਵਰ ਏ ਤੇ ਉਹਨੂੰ ਵੀ ਸਲੀਬ ਦੀ ਮੌਤ ਸਹਿਣੀ ਪਈ। ਹਾਲੇਲੂਇਆ। ਸਲੀਬ ਤੇ ਜਾਨ ਦੇਣੀ ਪਈ, ਤਾਂ ਅੱਜ ਆਪਾਂ ਉਹਦੇ ਨਾਂ 'ਚ ਮੰਗੀਗਾ ਤੇ ਹੁੰਦਾ ਹੈ। ਹਾਲੇਲੂਇਆ। ਦੇਖੋ ਮੂਸਾ ਹੈਗਾ ਸੀ, ਮੂਸਾ। ਮੂਸਾ ਵੇਖੋ, ਜਦੋਂ ਉਹਦੀ ਮਾਂ ਜਿਹੜੀ ਹੈਗੀ ਏ ਸਮੁੰਦਰ 'ਚ ਉਹਨੂੰ ਰੋੜ੍ਹ ਦਿੰਦੀ ਏ, ਦਰਿਆ 'ਚ। ਹਾਲੇਲੂਇਆ। ਅੱਗੋਂ ਕੌਣ ਚੱਕਦਾ ਹੈ? ਉਹ ਰਾਣੀ ਚੱਕਦੀ ਏ। ਹਾਲੇਲੂਇਆ। ਰਾਣੀ ਚੱਕਦੀ ਏ, ਰਾਣੀ ਉਹਨੂੰ ਪਾਲਦੀ ਏ, ਪਰ ਪਰਮੇਸ਼ਰ ਉਹਦੇ ਪਹਿਲਾਂ ਹੀ ਉਹਦੇ ਮਾਈਂਡ 'ਚ ਗੱਲ ਕਰਦਾ ਸੀ ਬਈ ਤੂੰ ਇਹਦਾ ਨਹੀਂ ਗਾ। ਹਾਲੇਲੂਇਆ। ਤੂੰ ਇਸ ਕੰਮ ਲਈ ਨਹੀਂ ਬਣਿਆ, ਤੂੰ ਇਜ਼ਰਾਈਲੀਆਂ ਨੂੰ ਬਚਾਉਣ ਦੇ ਲਈ ਬਣਿਆ ਹੈ। ਦੇਖੋ ਉਹਨੇ ਰਾਜ, ਰਾਜ ਛੱਡ ਦਿੱਤਾ ਪਰਮੇਸ਼ਰ ਪਿੱਛੇ। ਅੱਜ ਆਪਣੇ ਲੋਕ ਪਰਮੇਸ਼ਰ ਦੇ ਲਈ ਪਹਿਲ ਨਹੀਂ ਕਰਦੇ। ਹਾਲੇਲੂਇਆ। ਜੇ ਤੁਸੀਂ ਛੱਡੋਗੇ ਪਰਮੇਸ਼ਰ ਦੇ ਲਈ ਤਾਂ ਪਰਮੇਸ਼ਰ 100 ਗੁਣਾ ਤੁਹਾਨੂੰ ਦੇਵੇਗਾ। ਜੇ ਤੁਸੀਂ ਅੱਜ ਸਮਾਂ ਕੱਢਣਾ 2 ਘੰਟੇ, ਇਹ ਨਾ ਸੋਚੋ ਤੇ ਪਰਮੇਸ਼ਰ ਤੁਹਾਨੂੰ ਇਹ 2 ਘੰਟੇ ਦਾ ਫਲ ਪਤਾ ਨਹੀਂ ਸਾਰੇ ਹਫ਼ਤੇ 'ਚ ਕਿੰਨਾ ਕੁ ਦੇ ਸਕਦਾ ਹੈ। ਹਾਲੇਲੂਇਆ। 2 ਘੰਟੇ। ਜੇ ਵਚਨ 'ਚ ਕੀ ਲਿਖਿਆ ਹੈ? ਜੇ ਤੁਸੀਂ ਮਸੀਹ 'ਚ ਮਿਹਨਤ ਕਰ ਰਹੇ ਹੋ, ਇਹ ਵਿਅਰਥ ਨਹੀਂ ਹੈ। ਜੇ ਮੈਂ ਪ੍ਰਾਰਥਨਾ ਕਰ ਰਿਹਾ ਤੇ ਇਹ ਵਿਅਰਥ ਨਹੀਂ ਹੈ, ਤੁਹਾਡੇ ਲਈ ਸਭ ਕੁਝ ਖੋਲ੍ਹਣ ਦੇ ਲਈ ਸੀ। ਹਾਲੇਲੂਇਆ। ਦੇਖੋ, ਇਹਨਾਂ ਸਾਰਿਆਂ ਨੂੰ ਵਰਡ ਦਿੱਤੇ ਨੇ ਪਰਮੇਸ਼ਰ ਨੇ, ਉਹ ਹੋਏਗਾ। ਮੈਨੂੰ ਆਤਮਾ ਕਹਿ ਰਿਹਾ ਹੋਏਗਾ। ਐਵੇਂ ਥੋੜਾ ਪਰਮੇਸ਼ਰ ਨੇ ਬਿਠਾਇਆ ਹੈ, ਪ੍ਰਾਰਥਨਾ ਕਰਾਉਂਦਾ ਹੈ। ਕਿਉਂ ਕਰਾਉਂਦਾ ਹੈ? ਆਪਣੇ ਬੱਚਿਆਂ ਦੇ ਲਈ। ਜਿਹੜੇ ਮਿਸ ਕਰ ਗਏ ਨੇ, ਉਹ ਦੁਬਾਰਾ ਚੀਜ਼ ਨਹੀਂ ਆ ਸਕਦੀ। ਜਿਹੜਾ ਇੱਕ ਵਾਰੀ ਇੱਥੋਂ ਵਚਨ ਬੋਲਿਆ ਜਾਂਦਾ ਹੈ, ਉਹ ਦੁਬਾਰਾ ਨਹੀਂ ਆ ਸਕਦਾ। ਵੇਖੋ, ਇੱਕ ਬੰਦਾ ਹੁੰਦਾ ਹੈ, ਜੇ ਉਹ ਮਰ ਜਾਵੇ, ਦੁਬਾਰਾ ਜਿੰਦਾ ਹੋ ਸਕਦਾ ਹੈ? ਨਹੀਂ ਹੋ ਸਕਦਾ, ਜਿੰਨਾ ਚਿਰ ਪਰਮੇਸ਼ਰ ਨਾ ਚਾਹੇ। ਤੇ ਇਸ ਤਰ੍ਹਾਂ ਲੋਕ ਹੈਗੇ ਨੇ। ਹਾਲੇਲੂਇਆ। ਵੇਖੋ, ਲੋਕ ਹੈਗੇ ਨੇ, ਜਿੰਨਾ ਚਿਰ ਪਰਮੇਸ਼ਰ ਨਹੀਂ ਚਾਹੁੰਦਾ, ਓਨਾ ਚਿਰ ਇੱਥੇ ਨਹੀਂ ਆ ਸਕਦੇ। ਕਈਆਂ ਨੂੰ ਠਹਿਰਾਇਆ ਹੁੰਦਾ ਪਰਮੇਸ਼ਰ ਨੇ। ਹਾਲੇਲੂਇਆ। ਕਈ ਦਾਸ ਹੈਗੇ ਨੇ, ਕਈ ਪਾਸਟਰ ਨੇ, ਕਦੇ ਕੋਈ ਪ੍ਰੋਫਟ ਹੈਗੇ ਨੇ, ਕੋਈ ਅਪੋਸਟਲ ਨੇ, ਪਰ ਆਪਾਂ ਨੂੰ ਅੱਜ ਪਰਮੇਸ਼ਰ ਨੇ ਜੋ ਵੀ ਆਪਾਂ ਨੂੰ ਅਹੁਦਾ ਦਿੱਤਾ ਹੈ, ਉਸ ਅਹੁਦੇ ਦਾ ਮਾਣ ਕਰੋ ਬਈ ਪਰਮੇਸ਼ਰ ਨੇ ਸਾਨੂੰ ਜਿੱਥੇ ਵੀ ਰੱਖਾ ਸੀ ਬੈਸਟ ਆ। ਤੇ ਜਦੋਂ ਤੁਸੀਂ ਉਹਦੇ ਵਿੱਚ ਧੰਨਵਾਦ ਕਰੋਗੇ, ਵਚਨ 'ਚ ਕੀ ਲਿਖਿਆ ਹੈ? ਕਹਿੰਦੇ ਤੁਸੀਂ ਹਰ ਹਾਲ ਵਿੱਚ ਧੰਨਵਾਦ ਕਰੋ, ਮਸੀਹ ਯਿਸੂ ਵਿੱਚ ਪਰਮੇਸ਼ਰ ਦੀ ਇਹੋ ਇੱਛਾ ਹੈ। ਅੱਜ ਆਪਾਂ ਇੱਛਾ ਦੇ ਮੁਤਾਬਕ ਪਰਮੇਸ਼ਰ ਦੇ ਅਧੀਨ ਹੋ ਕੇ ਚੱਲਣਾ ਹੈ। ਜੇ ਬਲੈਸਿੰਗ ਲੈਣਾ ਚਾਹੁੰਦੇ ਹੋ ਤੇ ਪਰਮੇਸ਼ਰ ਦੇ ਅਧੀਨ ਹੋ ਜਾਓ, ਪਰਮੇਸ਼ਰ ਤੁਹਾਨੂੰ ਬੈਸਟ ਦੇਣਾ ਚਾਹੁੰਦਾ ਹੈ। ਹਾਲੇਲੂਇਆ। ਤੁਹਾਨੂੰ ਪਰਮੇਸ਼ਰ ਬੈਸਟ ਦੇ ਚੁੱਕਾ ਹੈ। ਹਾਲੇਲੂਇਆ। ਮੈਨੂੰ ਆਤਮਾ ਕਹਿ ਰਿਹਾ ਹੈ, ਤੁਸੀਂ ਬੈਸਟ ਦੇ ਹੱਕਦਾਰ ਬਣ ਚੁੱਕੇ ਹੋ। ਹਾਲੇਲੂਇਆ। ਹੁਣ ਆਪਾਂ ਪੜ੍ਹਾਂਗੇ ਵਚਨ ਨੂੰ ਬੀਜ ਬਾਰੇ। ਇਹ ਕੱਟ ਦੇ, ਵੀਡੀਓ ਕੱਟ ਦੇ, ਇਹ ਅਲੱਗ ਪਾ ਦਾਂਗੇ। ਕੱਟਤੀ।